ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਕਿ ਜੋ ਨਾਮ ਸ਼ਬਦ ਹੈ ਜਾਂ ਕੋਈ ਕਲਾਮ ਹੈ ਤੁਹਾਡੇ ਕੋਲ, ਤੇ ਉਹ ਨਾਮ ਸ਼ਬਦ ਨੂੰ ਜਾਂ ਕਲਾਮ ਨੂੰ, ਵੈਸੇ ਤਾਂ ਜਿਨ੍ਹਾਂ ਨੇ ਗੁਰ ਧਾਰਨਾ ਕੀਤੀ ਹੋਈ ਹੈ ਉਹਨਾਂ ਨੂੰ ਪਤਾ ਹੀ ਹੈ ਕਿ ਨਾਮ ਸ਼ਬਦ ਦਾ ਕਰਦੇ ਸਮੇਂ ਕੀ ਧਿਆਨ ਰੱਖਣਾ ਚਾਹੀਦਾ ਹੈ। ਸੋ ਬਾਕੀ ਆਪਾਂ ਇੱਥੇ ਅੱਜ ਗੱਲ ਕਰਾਂਗੇ, ਜੇਕਰ ਕੋਈ ਕਲਾਮ ਵੀ ਹੈ, ਕਲਾਮ ਕਰਦੇ ਹੋ, ਕੋਈ ਵੀ ਸ਼ਬਦ ਕਰਦੇ ਹੋ, ਗੁਰੂ ਵਾਲੇ ਨਹੀਂ ਹੋ, ਤੇ ਕੀ ਸ਼ਬਦ ਨੂੰ ਉੱਚੀ ਉੱਚੀ ਬਿਨਾਂ ਗੁਰੂ ਵਾਲੇ ਸਿਮਰ ਸਕਦੇ ਆ? ਜੋ ਕਵਾਲੀ ਯਾਨੀ ਕਿ ਜੋ ਕਲਮਾ ਪਾਇਆ ਹੁੰਦਾ, ਨੈੱਟ ਤੋਂ ਚੱਕਿਆ ਹੈ ਜਾਂ ਕਿਤੇ ਵੀ ਕਲਮਾ ਪੜ੍ਹ ਰਹੇ ਹੋ ਚੱਕ ਕੇ, ਤੇ ਕੀ ਉਹਨੂੰ ਤੁਸੀਂ ਉੱਚੀ ਉੱਚੀ ਬੋਲ ਕੇ ਪੜ੍ਹ ਸਕਦੇ ਹੋ? ਸੋ ਹੁਣ ਆਪਾਂ ਅੱਜ ਇਹਦੇ 'ਤੇ ਗੱਲ ਕਰਨੀ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ ਜੀ, ਕਮੈਂਟਾਂ ਵੀ ਜ਼ਰੂਰ ਸੁਣਨੀਆਂ ਜੀ। ਸੋ ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਜੁੜਿਆ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ ਤੇ ਤੁਸੀਂ ਵੀਡੀਓ ਨੂੰ ਸੁਣ ਪਾਓ। ਤੇ ਹੁਣ ਆਪਾਂ ਜੀ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ।
ਸੋ
ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਮੇਰਾ ਕੋਈ ਵੀ ਕੰਮ ਨਹੀਂ ਚੱਲ ਰਿਹਾ। ਸੋ ਦੇਖੋ ਜੀ, ਜਦੋਂ ਕੋਈ ਕੰਮ ਨਾ ਬਣੇ, ਵੈਸੇ ਤਾਂ ਅਸੀਂ ਇਹਨਾਂ ਗੱਲਾਂ 'ਤੇ ਬਹੁਤ ਜ਼ਿਆਦਾ ਗੌਰ ਦਿੱਤੀ ਅਤੇ ਕਈ ਵੀਡੀਓ ਵਿੱਚ ਸਮਝਾ ਵੀ ਚੁੱਕੇ ਹਾਂ ਕਿ ਕੀ ਕੀ ਕਾਰਨ ਹੁੰਦੇ ਆ ਜਿਨ੍ਹਾਂ ਦਾ ਕੋਈ ਕੰਮ ਨਹੀਂ ਚੱਲਦਾ ਜੀ। ਸੋ ਬਾਕੀ ਇੱਥੇ ਇੰਨਾ ਹੀ ਕਵਾਂਗੇ ਕਿ ਕੰਮਕਾਰ ਵਿੱਚ ਵਾਧਾ ਚਾਹੁੰਦੇ ਹੋ ਤਾਂ ਕਰਮ ਵੀ ਵੱਧ ਚੜ੍ਹ ਕੇ ਕਰਿਆ ਕਰੋ। ਜੇਕਰ ਕੋਈ ਕਰਮ ਨਹੀਂ ਕਰਨ ਜੋਗੇ, ਇੰਨੀ ਗੁੰਜਾਇਸ਼ ਨਹੀਂ, ਕਰਮ ਕਰ ਨਹੀਂ ਸਕਦੇ, ਤਾਂ ਫਿਰ ਇੱਥੇ ਕੋਈ ਪੈਸਾ ਨਹੀਂ ਲੱਗਣਾ। ਜੋ ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਹਰ ਰੋਜ਼ ਪੰਜ ਮਿੰਟ ਜਾਂ ਦਸ ਮਿੰਟ ਰੋਜ਼ ਹੀ ਸਵੇਰੇ ਸ਼ਾਮ ਕੱਢਣੇ ਸ਼ੁਰੂ ਕਰ ਦਿਓ, ਬੰਦਗੀ ਕਰਨੀ ਸ਼ੁਰੂ ਕਰ ਦਿਓ, ਨਾਮ ਸਿਮਰਨ ਹੈ ਤੇ ਉਹ ਸਿਮਰਨਾ ਸ਼ੁਰੂ ਕਰ ਦਿਓ। ਸੋ ਉਹ ਜਿਵੇਂ ਜਿਵੇਂ ਖਾਤੇ ਵਿੱਚ ਤੁਹਾਡਾ ਨਾਮ ਸ਼ਬਦ ਜੁੜੇਗਾ, ਖਾਤੇ ਵਿੱਚ ਐਂਟਰੀਆਂ ਉਹ ਮਾਲਕ ਪਾਉਂਦਾ ਜਾਏਗਾ, ਤੁਹਾਡੀ ਕਮਾਈ ਜੁੜਦੀ ਜਾਏਗੀ। ਉਹ ਕਮਾਈ ਹੀ ਤੁਹਾਨੂੰ ਇਹ ਦੁਨਿਆਵੀ ਸੁੱਖ ਦੇ ਸਕਦੀ ਹੈ ਜੀ। ਸੋ ਪਰਮਾਤਮਾ ਦੇ ਘਰ ਦੇ ਮੂਹਰੇ ਬੈਠ ਕੇ ਕੀਤੀ ਅਰਦਾਸ ਕਦੇ ਵੀ ਖਾਲੀ ਨਹੀਂ ਮੁੜਦੀ। ਸੋ ਅਰਦਾਸਾਂ ਕਬੂਲ ਹੁੰਦੀਆਂ ਜ਼ਰੂਰ ਹੈ, ਪਰ ਥੋੜ੍ਹਾ ਸਮਾਂ ਲੱਗ ਜਾਂਦਾ ਆ, ਪਰ ਵਿਅਰਥੀਆਂ ਕਦੇ ਨਹੀਂ ਜਾਂਦੀਆਂ ਜੀ। ਸੋ ਹਮੇਸ਼ਾ ਹੀ ਵਿਸ਼ਵਾਸ ਰੱਖ ਕੇ ਅਰਦਾਸ ਬੇਨਤੀ ਕਰੋ, ਸੇਵਾ ਕਰੋ, ਕਰਮ ਕਰੋ ਚੰਗਾ ਅਤੇ ਆਪਣੇ ਕੰਮ 'ਚ ਧਿਆਨ ਦਿਓ ਅਤੇ ਬਹੁਤੇ ਰੌਲਿਆਂ 'ਚ ਕਦੇ ਫਸਣਾ ਨਹੀਂ ਚਾਹੀਦਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ ਇੱਕ ਹੀ ਜਣੇ ਦੇ ਦੋ ਕਮੈਂਟ ਨੇ। ਸੋ ਇੱਥੇ ਪਹਿਲਾਂ ਤਾਂ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ, ਜੋਤ ਦਾ ਮੂੰਹ ਕਿਸ ਪਾਸੇ ਹੋਣਾ ਚਾਹੀਦਾ, ਗੁਰੂ ਦੀ ਫੋਟੋ ਵੱਲ ਜਾਂ ਮੂਹਰਲੇ ਪਾਸੇ? ਸੋ ਦੇਖੋ ਜੀ, ਇੱਦਾਂ ਤਾਂ ਕਦੇ ਆਪਾਂ ਕਿਤੇ ਵੀ ਦੇਖਿਆ ਨਹੀਂ, ਨਾ ਸੁਣਿਆ ਹੈ ਕਿ ਫੋਟੋ ਦੀ ਤਰਫ ਮੂੰਹ ਕਰਨਾ ਹੈ। ਵੈਸੇ ਜੋ ਜੋਤ ਹੁੰਦੀ ਹੈ, ਜੋਤ ਸਿੱਧੀ ਜਗਦੀ ਆ, ਉਹਦਾ ਕਿਸੇ ਪਾਸੇ ਨੂੰ ਕੋਈ ਮੂੰਹ ਨਹੀਂ ਹੁੰਦਾ। ਸੋ ਉਹ ਤਾਂ ਤੁਸੀਂ ਜਿਸ ਪਾਸੇ ਨੂੰ ਸਰੂਪ ਰੱਖੇ ਹੋਏ ਆ ਉਸੇ ਤਰੀਕੇ ਨਾਲ ਮੂਹਰੇ ਜੋਤ ਲਗਾ ਸਕਦੇ ਆ, ਕਿਉਂਕਿ ਜੋਤ ਜੋ ਹੈ ਉਹ ਸਿੱਧੀ ਜਗਦੀ ਹੈ ਅਤੇ ਜੋ ਚਿਰਾਗ ਹੈ ਉਹਦਾ ਮੂੰਹ ਦੇਖਿਆ ਜਾਂਦਾ ਕਿ ਕਿੱਧਰਲੀ ਸਾਈਡ ਕਰਨਾ, ਹਮੇਸ਼ਾ ਚੜ੍ਹਦੀ ਸਾਈਡ ਹੀ ਹੁੰਦਾ ਹੈ ਜੀ। ਅਤੇ ਦੂਸਰੀ ਗੱਲ ਇੱਥੇ ਲਿਖਦੇ ਨੇ,
ਸੋ ਇੱਥੇ ਲਿਖਦੇ ਆ ਕਿ ਨਾਮ ਪਰਮਜੀਤ, ਸੋ ਕਹਿੰਦੇ ਕਿ ਦੀਦੀ ਜੀ ਕਦੇ ਕਦੇ ਜੋਤ ਦਾ ਘਿਓ ਬਚ ਜਾਂਦਾ ਹੈ ਅਤੇ ਬੱਤੀ ਵੀ ਬਚ ਜਾਂਦੀ ਆ, ਕਿ ਦੂਸਰੇ ਦਿਨ ਜਗਾ ਦੇਣੀ ਹੈ। ਸੋ ਬਿਲਕੁਲ ਜੀ, ਦੂਸਰੇ ਦਿਨ ਤੁਸੀਂ ਫਿਰ ਉਹੀ ਜੋਤ ਰੋਸ਼ਨ ਕਰ ਸਕਦੇ ਆ ਜੇਕਰ ਵਿੱਚ ਘੀ ਹੈ, ਬੱਤੀ ਹੈ। ਸੋ ਇਸ ਤਰ੍ਹਾਂ ਕੋਈ ਵੀ ਵਹਿਮ ਭਰਮ ਨਹੀਂ ਹੁੰਦਾ। ਸੋ ਜਿੰਨਾ ਚੱਕਰ ਵਿੱਚ ਚਿਰਾਗਾਂ ਦੇ ਜਾਂ ਜੋਤ ਦੇ ਵਿੱਚ ਘਿਓ ਹੈ, ਤੇਲ ਹੈ ਚਿਰਾਗਾਂ ਦੇ ਵਿੱਚ, ਅਤੇ ਤੁਸੀਂ ਵਾਪਸ ਉਹਨਾਂ ਨੂੰ ਫਿਰ ਰੋਸ਼ਨ ਕਰ ਸਕਦੇ ਆ। ਅਤੇ ਜਿਸ ਦਿਨ ਉਹਨਾਂ ਦਾ ਚਿਰਾਗ ਰੋਸ਼ਨ ਹੁੰਦਾ, ਜਿਸ ਦਿਨ ਦੀ ਤੁਸੀਂ ਸੇਵਾ ਕਰਦੇ ਹੋ, ਉਸ ਤੋਂ ਇਲਾਵਾ ਵੀ ਇੱਕ ਦੋ ਦਿਨ ਜਗ ਜਾਣ 'ਤੇ ਕੋਈ ਗੱਲ ਨਹੀਂ ਹੈ, ਪਰ ਤੁਸੀਂ ਜਗਾ ਸਕਦੇ ਆ ਜੇਕਰ ਚਿਰਾਗ ਵੱਧ ਜਾਂਦੇ ਆ।
ਸੋ ਕਦੇ ਵੀ ਇਹ ਗੱਲ ਨਹੀਂ ਕਹਿਣੀ ਹੈ ਕਿ ਚਿਰਾਗ ਬੁਝ ਗਿਆ ਜਾਂ ਜੋਤ ਬੁਝ ਗਈ।
ਸੋ ਹਮੇਸ਼ਾ ਵੱਧ ਗਈ ਕਹਿਣਾ ਹੈ, ਜੋਤ ਵੱਧ ਗਈ ਜਾਂ ਚਿਰਾਗ ਵੱਧ ਗਿਆ। ਜਦੋਂ ਚਿਰਾਗ ਬੰਦ ਹੋ ਜਾਂਦਾ ਹੈ ਜਗਣ ਤੋਂ ਤੇ ਉਹਨੂੰ ਫਿਰ ਵੱਧ ਗਿਆ ਕਿਹਾ ਜਾਂਦਾ ਹੈ ਜੀ। ਹਮੇਸ਼ਾ ਹੀ ਇਸ ਗੱਲ ਦਾ ਧਿਆਨ ਰੱਖਿਆ ਕਰੋ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ
ਕਮੈਂਟਾਂ ਵਿੱਚ ਲਿਖਦੇ ਨੇ ਕਿ ਜਦੋਂ ਤੁਸੀਂ ਵੀਡੀਓ ਵਿੱਚ ਕਹਿੰਦੇ ਹੋ ਕਿ ਇੱਕ ਕੁੜੀ ਹਮੇਸ਼ਾ ਸੋਚ ਸਮਝ ਕੇ ਜਾਣੀ ਕਹਿੰਦੇ ਕਿ ਸੇਵਾ ਕਰੇ, ਸੋ ਕਹਿੰਦੇ ਕਿ ਮਨ ਉਦਾਸ ਹੋ ਜਾਂਦਾ ਹੈ, ਪਰ ਮੈਨੂੰ ਆਪਣੇ ਸੋਹਣੇ ਲੱਖ ਦਾਤਾ ਪੀਰ ਜੀ 'ਤੇ ਯਕੀਨ ਹੈ ਕਿ ਮੈਨੂੰ ਸੋਹਣੇ ਘਰ ਵਿੱਚ ਅਤੇ ਵਧੀਆ ਘਰ ਦੀ ਨੂੰਹ ਬਣਾਉਣਗੇ। ਸੋ ਦੇਖੋ ਜੀ, ਅਸੀਂ ਕਦੇ ਵੀ ਇਹ ਨਹੀਂ ਕਹਿੰਦੇ ਹੈ ਕਿ ਕੁੜੀਆਂ ਸੇਵਾ ਨਾ ਕਰਨ ਕਰਨ ਪਰ ਜਦੋਂ ਮਾਪੇ ਬੈਠੇ ਹੁੰਦੇ ਆ ਤਾਂ ਉੱਥੇ ਫਿਰ ਮਾਪਿਆਂ ਨੂੰ ਹੀ ਇਹ ਕਰਮ ਜ਼ਿਆਦਾ ਤੱਕ ਕਰਨਾ ਚਾਹੀਦਾ। ਪਰ ਜਿਹਦੇ ਕਰਮਾਂ ਵਿੱਚ ਲਿਖ ਦਿੱਤੀ ਗਈ ਆ ਸੇਵਾ, ਪਿੱਛੋਂ ਲਿਖੀ ਹੋਈ ਆ, ਅਤੇ ਉਹਦਾ ਵਾਰ-ਵਾਰ ਮਨ ਜਿਹੜਾ ਸੇਵਾ ਦੇ ਵਿੱਚ ਜੁੜ ਰਿਹਾ ਹੈ, ਟਿਕ ਰਿਹਾ ਹੈ, ਸੋ ਉਹ ਸੇਵਾ ਨੂੰ ਕੋਈ ਵੀ ਹਟਾ ਨਹੀਂ ਸਕਦਾ ਹੈ। ਇਹ ਨਹੀਂ ਹੈ ਕਿ ਤੁਹਾਨੂੰ ਕਿਸੇ ਨੇ, ਜੇਕਰ ਤੁਹਾਡਾ ਸਿਦਕ ਪੱਕਾ ਹੈ, ਯਕੀਨ ਹੈ ਤੁਹਾਨੂੰ, ਕੋਈ ਕੁਛ ਕਹੀ ਜਾਵੇ, ਪਰ ਤੁਹਾਡਾ ਜੋ ਮਨ ਹੈ ਉਹ ਗਵਾਹੀ ਨਹੀਂ ਭਰਦਾ ਕਿ ਮੈਂ ਇਹ ਕਿਸੇ ਦੇ ਮਗਰ ਨਹੀਂ ਲੱਗਣਾ, ਮੈਂ ਸੇਵਾ ਕਰਨੀ ਕਰਨੀ। ਜਦੋਂ ਤੁਹਾਡਾ ਮਨ ਇਹ ਗੱਲ ਕਹਿ ਰਿਹਾ ਵਾਰ-ਵਾਰ ਕਿ ਮੈਨੂੰ ਯਕੀਨ ਆ ਮੈਂ ਸੇਵਾ ਕਰਨੀ ਆ ਅਤੇ ਮੈਨੂੰ ਸਫਲਤਾ ਮਿਲੇਗੀ, ਤਾਂ ਉੱਥੇ ਆਪਣੇ ਮਨ ਦੀ ਸੁਣਨੀ ਹੈ। ਪਰ ਕੁੜੀਆਂ ਦਾ ਤਾਂਹੀਓ ਇਸ ਲਈ ਕਹੀਦਾ। ਬਾਕੀ ਜੋ ਇੱਥੇ ਇਹਨਾਂ ਨੇ ਗੱਲ ਕੀਤੀ ਕਿ ਮੈਨੂੰ ਯਕੀਨ ਹੈ ਕਿ ਮੈਨੂੰ ਪਰਿਵਾਰ ਚੰਗਾ ਮਿਲੇਗਾ, ਸੋ ਦੇਖੋ ਜੀ, ਬਸ ਇੰਨੀ ਗੱਲ ਦਾ ਹੀ ਇੱਥੇ ਧਿਆਨ ਰੱਖਣਾ ਕਿ ਜਦੋਂ ਕੋਈ ਕੁਆਰੀ ਕੁੜੀ ਸੇਵਾ ਕਰਦੀ ਹੈ ਤਾਂ ਇੱਕ ਅਰਦਾਸ ਬੇਨਤੀ ਵੀ ਨਾਲ ਕਰਿਆ ਕਰੇ ਕਿ ਮੈਂ ਆਪਣਾ ਘਰ ਵੀ ਵਸਾਉਣਾ, ਮੈਂ ਗ੍ਰਹਿਸਤ 'ਚ ਪੈਣਾ ਆ, ਕਦੇ ਮੇਰੇ ਸਰੀਰ 'ਤੇ ਭਾਰ ਨਾ ਪਾਇਓ, ਹਮੇਸ਼ਾ ਹੀ ਮੇਰੇ ਨਾਲ ਰਿਹੋ, ਮੁਸੀਬਤ 'ਚੋਂ ਮੈਨੂੰ ਬਚਾਇਓ ਅਤੇ ਕਦੇ ਮੇਰੇ ਨਾਲ ਕੁਛ ਮਾੜਾ ਨਾ ਹੋਵੇ, ਹਮੇਸ਼ਾ ਮੈਨੂੰ ਸਹੀ ਰਸਤੇ 'ਤੇ ਪਾਇਓ, ਕੋਈ ਗਲਤ ਕਰਮ ਨਾ ਕਰਾਇਓ।
ਜੇਕਰ ਕਦੇ
ਕਦੇ ਗਲਤ ਰਸਤੇ 'ਤੇ ਤੁਰਨ ਵੀ ਲੱਗਾ ਤਾਂ ਉੱਥੋਂ ਮੈਨੂੰ ਤੁਸੀਂ ਮੋੜਨਾ, ਤੁਸੀਂ ਮੇਰੇ ਮਾਪੇ ਹੋ। ਜਦੋਂ ਤੁਸੀਂ ਅਰਦਾਸ ਬੇਨਤੀ ਆਪਣੀ ਗ੍ਰਹਿਸਤ ਲਈ, ਆਪਣਾ ਪਰਿਵਾਰ ਵਸਾਉਣ ਲਈ ਕਰਦੇ ਹੋ, ਤਾਂ ਫਿਰ ਸਰੀਰ 'ਤੇ ਭਾਰ ਵੀ ਨਹੀਂ ਪੈਂਦਾ, ਫਿਰ ਉਹਨਾਂ ਨੂੰ ਫਿਕਰ ਹੋ ਜਾਂਦਾ ਹੈ, ਫਿਰ ਉਹ ਵਿੱਚ ਹੋ ਕੇ ਆਪ ਸਾਰੇ ਕਾਰਜ ਸਵਾਰ ਦਿੰਦੇ ਨੇ। ਸੋ ਬਾਕੀ ਕਦੇ ਵੀ ਮਨ 'ਤੇ ਇਹ ਬੋਝ ਨਹੀਂ ਰੱਖਣਾ ਹੈ ਕਿ ਸਾਨੂੰ ਕਿਸੇ ਨੇ ਕਹਿ ਦਿੱਤਾ ਕਿ ਤੁਸੀਂ ਸੇਵਾ ਨਾ ਕਰੋ, ਕੁੜੀਆਂ ਦੀ ਸੇਵਾ ਸਫਲ ਨਹੀਂ ਹੁੰਦੀ। ਸੇਵਾ ਹਰ ਇੱਕ ਰੂਹ ਦੀ ਸਫਲ ਹੁੰਦੀ ਆ, ਕਿਉਂਕਿ ਇਹ ਜਨਮ ਜੋ ਮਿਲਿਆ ਹੈ ਇਹ ਸਾਨੂੰ ਸੇਵਾ ਸਿਮਰਨ ਕਰਨ ਨੂੰ ਹੀ ਮਿਲਿਆ ਹੈ ਕਿ ਅਸੀਂ ਚੁਰਾਸੀ ਦੇ ਗੇੜ 'ਚੋਂ ਨਿਕਲ ਸਕੀਏ। ਅਤੇ ਗ੍ਰਹਿਸਤ 'ਚ ਤਾਂ ਗੁਰੂ ਪੀਰ ਫਕੀਰ ਸਭ ਪਏ ਨੇ, ਹਰ ਇੱਕ ਨੇ ਆਪਣਾ ਘਰ ਵਸਾਇਆ, ਹਰ ਇੱਕ ਦੇ ਬੱਚੇ ਪਰਿਵਾਰ ਨੇ। ਸੋ ਇਸ ਤਰ੍ਹਾਂ ਨਹੀਂ ਆਪਾਂ ਕਹਿ ਰਹੇ। ਸੋ ਆਪਾਂ ਇੱਥੇ ਇਹ ਗੱਲ ਕਹਿ ਰਹੇ ਹਾਂ ਕਿ ਜਦੋਂ ਬਜ਼ੁਰਗ ਜਾਣੀ ਮਾਪੇ ਬੈਠੇ ਹੋਏ ਆ, ਉਹ ਚਿਰਾਗ ਰੌਸ਼ਨ ਕਰ ਸਕਦੇ, ਤੁਸੀਂ ਵੈਸੇ ਸੇਵਾ ਕਰ ਸਕਦੇ ਦਰਬਾਰ ਦੀ। ਅਤੇ ਬਾਕੀ ਜਿਹਦੇ ਧੁਰੋਂ ਕਰਮਾਂ ਦੇ ਵਿੱਚ ਲਿਖੀ ਆ, ਪਿੱਛੋਂ ਹੀ ਸੇਵਾ ਪਹਿਲਾਂ ਵੀ ਕੋਈ ਰੂਹ ਕਰਦੀ ਗਈ ਹੈ, ਫਿਰ ਜਨਮ ਲਿਆ ਹੈ, ਸੋ ਉਹਨਾਂ ਦੇ ਕਰਮਾਂ ਵਿੱਚ ਸੇਵਾ ਲਿਖ ਦਿੱਤੀ ਹੈ ਅਤੇ ਉਹਨੂੰ ਕੋਈ ਟਾਲ ਨਹੀਂ ਸਕਦਾ। ਫਿਰ ਜਿਹੋ ਜਿਹਾ ਕਰਮ ਉਹ ਮਾਲਕ ਤੁਹਾਤੋਂ ਕਰਾਈ ਜਾ ਰਿਹਾ, ਸਮਝ ਲਓ ਕਿ ਉਹ ਆਪੇ ਹੀ ਕਰਾਉਣ ਵਾਲਾ ਹੈ ਅਤੇ ਕਰਮ ਕਰਦੇ ਜਾਓ ਅਤੇ ਮਾਲਕ 'ਤੇ ਯਕੀਨ ਰੱਖੋ। ਬਸ ਇੱਕ ਅਰਦਾਸ ਇਹ ਕਰਦਿਆ ਕਰੋ ਕਿ ਅਸੀਂ ਗ੍ਰਹਿਸਤ 'ਚ ਪੈਣਾ ਆ, ਮਾਲਕਾ ਚੰਗੇ ਰਿਸ਼ਤੇਦਾਰ ਟਕਰਾਈ ਜਿਹਦੇ ਨਾਲ ਕਿ ਮੈਂ ਤੇਰੀ ਸੇਵਾ ਕਰ ਸਕਾਂ, ਮੈਨੂੰ ਤੇਰੀ ਸੇਵਾ ਤੋਂ ਕੋਈ ਰੋਕੇ ਨਾ।
ਮੈਨੂੰ
ਸੋ ਫਿਰ ਉਹ ਮਾਲਕ ਆਪ ਫਿਕਰ ਕਰਦਾ ਹੈ ਜਦੋਂ ਅਸੀਂ ਆਪਣੀ ਜ਼ਿੰਦਗੀ ਦੀ ਡੋਰ ਉਸ ਮੁਰਸ਼ਿਦ ਦੇ ਹੱਥ ਫੜਾਉਂਦੇ ਹਾਂ।
ਆਪਣੀ
ਜਦੋਂ ਉਹ ਮਾਲਕ ਦੇ ਕੋਲ ਸਾਡੀ ਕਰਮਾਂ ਦੀ, ਸਾਡੀ ਜ਼ਿੰਦਗੀ ਦੀ ਡੋਰ ਹੋਵੇਗੀ, ਤਾਂ ਉਹ ਮਾਲਕ ਫਿਰ ਆਪਣੇ ਹਿਸਾਬ ਨਾਲ ਸਾਰੇ ਕਾਰਜ ਕਰਦਾ ਜਾਏਗਾ ਜੀ। ਸੋ ਕਦੇ ਵੀ ਇਹ ਗੱਲ ਮਨ ਵਿੱਚ ਨਹੀਂ ਰੱਖਣੀ ਕਿ ਇਹ ਗੱਲ ਕਹਿ ਦਿੱਤੀ ਗਈ ਆ, ਅਸੀਂ ਸੁਣ ਲਈ ਆ ਅਤੇ ਮਨ ਉਦਾਸ, ਕਿਉਂਕਿ ਜੋ ਤੁਹਾਡੇ ਮਨ ਵਿੱਚ ਚੱਲ ਰਿਹਾ ਨਾ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਇਸ ਤਰ੍ਹਾਂ ਕਹਿ ਰਹੇ ਹੋ, ਪਰ ਮੈਨੂੰ ਆਪਣੇ ਮੁਰਸ਼ਿਦ 'ਤੇ ਯਕੀਨ ਆ, ਅਤੇ ਸਮਝ ਲੈਣਾ ਕਿ ਉਹ ਅੰਦਰ ਬੈਠਾ ਤੁਹਾਡਾ ਮਾਲਕ ਹੀ ਇਹ ਗੱਲ ਤੁਹਾਨੂੰ ਕਹਿ ਰਿਹਾ ਹੈ, ਹੁਕਮ ਲਗਾ ਰਿਹਾ ਹੈ ਕਿ ਮੈਂ ਤੇਰੇ ਨਾਲ ਹਾਂ। ਉਹ ਤੁਹਾਡੀ ਇੱਕ ਤੁਹਾਨੂੰ ਲੱਗਦਾ ਹੈ ਕਿ ਸਾਡੀ ਸੋਚ ਆ ਕਿ ਮੇਰਾ ਮਨ ਇਹ ਕਹਿ ਰਿਹਾ, ਪਰ ਨਹੀਂ, ਪਰਮਾਤਮਾ ਹਮੇਸ਼ਾ ਮਨ ਵਿੱਚ ਵਾਸ ਕਰਦਾ। ਜਦੋਂ ਅਸੀਂ ਉਹਨਾਂ ਦੀ ਸੇਵਾ ਕਰਨ ਲੱਗ ਪੈਂਦੇ ਹਾਂ ਅਤੇ ਉਹ ਮਨ ਵਿੱਚ ਬੈਠ ਜਾਂਦਾ ਹੈ ਅੰਦਰੋਂ। ਹਰ ਇੱਕ ਦੇਵੀ ਦੇਵਤਾ ਇਨਸਾਨ ਦੇ ਅੰਦਰ ਹੀ ਹੈ, ਕਿਤੇ ਬਾਹਰ ਨਹੀਂ ਹੈ। ਜਦੋਂ ਅਸੀਂ ਇੱਕ ਨੂੰ ਫੜ ਲੈਂਦੇ ਹਾਂ, ਇੱਕ ਨੂੰ ਜਗਾ ਲੈਂਦੇ ਹਾਂ, ਤਾਂ ਉਹ ਮੂਹਰੇ ਹੋ ਕੇ ਫਿਰ ਕੰਮ ਕਰਨੇ ਸ਼ੁਰੂ ਕਰ ਦਿੰਦਾ ਹੈ ਅਤੇ ਉਹ ਫਿਰ ਅੰਦਰ ਬੈਠਾ ਹੀ ਤੁਹਾਨੂੰ ਇਹ ਆਵਾਜ਼ ਦੇ ਰਿਹਾ। ਤੁਹਾਡਾ ਮਨ ਇਹ ਗੱਲ ਕਹਿੰਦਾ ਤਾਂ ਸਮਝ ਲਓ ਕਿ ਤੁਹਾਡਾ ਮਾਲਕ ਇਹ ਗੱਲ ਕਹਿ ਰਿਹਾ ਅਤੇ ਇਹ ਗੱਲ ਨੂੰ ਪੱਲੇ ਬੰਨ੍ਹ ਕੇ ਰੱਖਣਾ ਹੈ ਜੀ।
ਜਦੋਂ ਮਨ ਗਵਾਹੀ ਭਰੇ ਚੰਗੇ ਪਾਸਿਓਂ ਤਾਂ ਉੱਥੇ ਮਨ ਦੀ ਹੀ ਸੁਣਨੀ ਆ, ਕਿਸੇ ਦੂਸਰੇ ਦੀ ਨਹੀਂ ਸੁਣਨੀ। ਚਾਹੇ ਅਸੀਂ ਵੀ ਕੁਛ ਕਹਿ ਰਹੇ ਹੋ, ਤੁਹਾਨੂੰ ਉਹ ਚੰਗਾ ਨਾ ਲੱਗ ਰਿਹਾ ਹੋਵੇ, ਪਰ ਤੁਹਾਡਾ ਮਨ ਕੁਛ ਚੰਗੇ ਕਰਮ ਕਰਨ ਨੂੰ ਹੋਰ ਕੁਛ ਕਹਿ ਰਿਹਾ ਆ, ਅਤੇ ਉੱਥੇ ਆਪਣੇ ਮਨ ਦੀ ਸੁਣਨੀ ਹੈ ਕਿ ਸਾਡਾ ਮਨ ਕੀ ਕਹਿ ਰਿਹਾ। ਸੋ ਬਾਕੀ ਜੇਕਰ ਤੁਹਾਡਾ ਮਨ ਦੁਖਿਆ ਹੈ, ਹੋ ਜਾਂਦਾ ਹੈ ਕਿ ਕਿਸੇ ਨੇ ਇਹ ਗੱਲ ਕਹਿ ਦਿੱਤੀ, ਪਰ ਮੈਂ ਤਾਂ ਆਹ ਚੀਜ਼ ਨੂੰ ਫੜਿਆ ਹੋਇਆ ਆ, ਅਤੇ ਬਹੁਤ ਸਵਾਲ ਮਨ ਵਿੱਚ ਉੱਠਣੇ ਸ਼ੁਰੂ ਹੋ ਜਾਂਦੇ ਨੇ ਜੀ। ਸੋ ਬਾਕੀ ਮਾਫੀ ਚਾਹੁੰਦੇ ਹਾਂ ਜੀ ਜੇਕਰ ਤੁਹਾਡਾ ਮਨ ਦੁਖਿਆ ਹੈ। ਆਪਣੇ ਮੁਰਸ਼ਿਦ ਨੂੰ ਰਾਜੀ ਰੱਖੋ, ਜਿਹਦੀ ਸੇਵਾ ਕਰਦੇ ਹੋ, ਜਿੱਥੇ ਤੁਸੀਂ ਮਨ ਟਿਕਾਇਆ ਹੋਇਆ, ਉਹ ਤੋਂ ਵੱਡਾ ਕੋਈ ਨਹੀਂ ਹੋ ਸਕਦਾ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ।
ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਸੋ ਅੱਜ ਦਾ ਵਿਸ਼ਾ ਹੈ ਕਿ ਸ਼ਬਦ ਨੂੰ ਉੱਚੀ ਉੱਚੀ ਸਿਮਰ ਸਕਦੇ ਹਾਂ। ਸੋ ਜੇ ਤਾਂ ਗੁਰੂ ਕੋਲੋਂ ਸ਼ਬਦ ਮਿਲਿਆ ਹੋਇਆ ਤੇ ਗੁਰੂ ਦੱਸ ਹੀ ਦਿੰਦਾ ਆ ਕਿ ਤੁਸੀਂ ਸ਼ਬਦ ਨੂੰ ਕਿਸ ਤਰੀਕੇ ਦੇ ਨਾਲ ਸਿਮਰਨਾ ਹੈ। ਪਰ ਜਿਨ੍ਹਾਂ ਨੇ ਗੁਰ ਧਾਰਨਾ ਨਹੀਂ ਕੀਤੀ ਹੋਈ, ਕੋਈ ਕਲਮਾ ਪੜ੍ਹ ਰਹੇ ਆ, ਕਿਸੇ ਤੋਂ ਨਹੀਂ ਲਿਆ, ਬਲਕਿ ਨੈੱਟ ਤੋਂ ਹੀ ਚੱਕ ਕੇ ਕਿਤੇ ਉਹ ਵੀ ਸੁਣ ਕੇ ਕਲਮੇ ਦਾ ਜਾਪ ਕਰ ਰਹੇ ਆ, ਸੋ ਉਹਨਾਂ ਲਈ ਖਾਸ ਹੈ ਜੀ।
ਸੋ ਦੇਖੋ ਜੀ, ਗੁਰੂ ਵਾਲਾ ਜਦੋਂ ਇਨਸਾਨ ਬਣਦਾ ਤੇ ਉਹ ਗੁਰੂ ਦੇ ਹੁਕਮ ਅਨੁਸਾਰ ਹੀ ਚੱਲਦਾ ਹੈ ਕਿ ਗੁਰੂ ਨੇ ਇਸ ਤਰੀਕੇ ਦੇ ਨਾਲ ਪੂਜਾ ਪਾਠ ਕਰਨ ਨੂੰ ਕਿਹਾ ਤੇ ਉਸ ਹਿਸਾਬ ਨਾਲ ਹੀ ਬੈਠਣਾ ਹੈ, ਉਸ ਹਿਸਾਬ ਨਾਲ ਹੀ ਬੋਲਣਾ ਹੈ ਸ਼ਬਦ। ਅਤੇ ਬਾਕੀ ਜੋ ਰੂਹਾਂ ਗੁਰੂ ਵਾਲੀਆਂ ਨਹੀਂ ਹੈ, ਵੈਸੇ ਕਲਮਾ ਕਰ ਰਹੀਆਂ, ਸੋ ਉਹਨਾਂ ਨੂੰ ਵੀ ਇੱਕ ਹੀ ਗੱਲ ਕਵਾਂਗੇ, ਜੇਕਰ ਤੁਸੀਂ ਪਰਦੇ 'ਚ ਰਹਿ ਕੇ ਕਲਮਾ ਪੜ੍ਹੋਗੇ, ਰੌਲਾ ਨਹੀਂ ਪਾਓਗੇ ਤੇ ਉਹਦੀ ਕਮਾਈ ਦੁੱਗਣੀ ਹੁੰਦੀ ਹੈ। ਜੇਕਰ ਰੌਲਾ ਪਾ ਕੇ ਉਹ ਕਲਮਾ ਪੜ੍ਹੋਗੇ ਤੇ ਉਹ ਕਮਾਈ ਘੱਟ ਜੁੜਦੀ ਹੈ, ਕਿਉਂਕਿ ਜਦੋਂ ਤੁਸੀਂ ਚੁੱਪਚਾਪ ਇੱਕ ਸਿਰਫ ਜੀਭ ਹਿੱਲਣੀ ਚਾਹੀਦੀ ਹੈ, ਤੁਸੀਂ ਕਲਮਾ ਪੜ੍ਹ ਰਹੇ ਹੋ, ਮਨ ਨਹੀਂ ਟਿਕ ਰਿਹਾ, ਪਰ ਤੁਸੀਂ ਜ਼ਬਾਨੀ ਬੋਲੀ ਜਾ ਰਹੇ ਹੋ, ਜ਼ੁਬਾਨ ਦੇ ਨਾਲ ਬੋਲ ਰਹੇ ਹੋ। ਉਹ ਜ਼ੁਬਾਨ ਦੇ ਨਾਲ ਹੌਲੀ ਹੌਲੀ ਜਾਣੀ ਕਿ ਬੋਲਦੇ ਬੋਲਦੇ ਤੁਹਾਡੀ ਸੁਰਤੀ ਜੁੜ ਜਾਵੇਗੀ ਅਤੇ ਮਨ ਵਿੱਚ ਆਪਣੇ ਆਪ ਚੱਲਣਾ ਸ਼ੁਰੂ ਹੋ ਜਾਣਾ। ਮੂੰਹ ਵਿੱਚ ਬੋਲਣ ਦਾ ਇਹ ਫਾਇਦਾ ਹੋ ਜਾਂਦਾ। ਜੇਕਰ ਰੌਲਾ ਪਾ ਕੇ ਬੋਲੋਗੇ ਤਾਂ ਇਹ ਤਾਂ ਸਿਰਫ ਇੱਕ ਪੜ੍ਹਾਈ ਦੀ ਤਰ੍ਹਾਂ ਹੋ ਜਾਂਦਾ ਆ। ਸੋ ਰੌਲਾ ਪਾ ਕੇ ਨਹੀਂ, ਨਾਮ ਸ਼ਬਦ ਚੁੱਪ ਚਪੀਤੇ ਹੀ ਕਰਨਾ ਚਾਹੀਦਾ ਹੈ। ਚੁੱਪ ਚਪੀਤੇ ਕਰਦੇ ਕਰਦੇ ਸੁਰਤੀ ਜੁੜ ਜਾਂਦੀ ਹੈ ਅਤੇ
ਮਨ ਜਿਹੜਾ ਉਹ ਆਪ ਕਲਮੇ ਨੂੰ ਪੜ੍ਹਨਾ ਸ਼ੁਰੂ ਕਰਦਾ, ਸੁਰਤੀ ਪਰਮਾਤਮਾ ਨਾਲ ਜੁੜਦੀ ਹੈ ਅਤੇ ਮਨ ਵਿੱਚ ਆਪਣੇ ਆਪ ਉਹ ਸ਼ਬਦ ਚੱਲਣਾ ਸ਼ੁਰੂ ਹੋ ਜਾਂਦਾ। ਜਦੋਂ ਤੁਸੀਂ ਮੂੰਹ ਦੇ ਵਿੱਚ ਸ਼ਬਦ ਪੜ੍ਹੋਗੇ, ਰੌਲਾ ਨਹੀਂ ਪਾਉਂਗੇ ਤੇ ਉਹਦੇ ਨਾਲ ਸੁਰਤੀ ਜੁੜੇਗੀ ਮਾਲਕ ਨਾਲ, ਕਿਉਂਕਿ ਇੱਕ ਸਿਰਫ ਅਸੀਂ ਜ਼ੁਬਾਨ ਨੂੰ ਲਹਾਉਂਦੇ ਹਾਂ, ਚੁੱਪ ਕਰਕੇ ਕਿਸੇ ਤੱਕ ਨਹੀਂ ਉਹ ਆਵਾਜ਼ ਪਹੁੰਚਣ ਦਿੰਦੇ ਅਤੇ ਨਾਮ ਸ਼ਬਦ ਸਿਮਰਦੇ ਜਾਂਦੇ ਹਾਂ। ਸਿਮਰਦੇ ਸਿਮਰਦੇ ਇੰਨਾ ਕੁ ਧਿਆਨ ਉਹ ਮਾਲਕ ਨਾਲ ਜੁੜ ਜਾਂਦਾ ਕਿ ਜ਼ੁਬਾਨ ਵੀ ਹਿੱਲਣੋਂ ਹਟ ਜਾਂਦੀ ਹੈ, ਸਿਰਫ ਫਿਰ ਮਨ ਦੇ ਵਿੱਚ ਚੱਲਦਾ। ਜੋ ਸ਼ਬਦ ਮਨ ਵਿੱਚ ਚੱਲਣਾ ਹੈ, ਉਹਦੀ ਕਮਾਈ ਜਿਹੜੀ ਆ ਦੁੱਗਣੀ ਤਿੱਗਣੀ ਹੋ ਜਾਂਦੀ ਆ, ਕਿਉਂਕਿ ਉਹਦੇ ਨਾਲ ਦੀ ਰੀਸ ਨਹੀਂ। ਸੁਰਤੀ ਪਰਮਾਤਮਾ ਨਾਲ ਜੁੜ ਗਈ ਹੈ, ਪਰਮਾਤਮਾ ਨਾਲ ਜੁੜ ਗਈ, ਸਮਝ ਲਓ ਆਤਮਾ ਹੀ ਪਰਮਾਤਮਾ, ਆਤਮਾ ਆਪਣੇ ਆਪ ਹੀ ਨਾਮ ਸਿਮਰਦੀ ਜਾ ਰਹੀ ਹੈ ਜੀ। ਸੋ ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ।
ਸੋ ਗੱਲ ਇੰਨੀ ਕੁ ਆ ਕਿ ਬੈਠਣ ਦੀ ਹੈ, ਬੈਠਦੇ ਹੋ, ਧਿਆਨ ਜੋੜਨ ਦੀ ਕੋਸ਼ਿਸ਼ ਕਰਦੇ ਹੋ ਤੇ ਸੁਰਤੀ ਇੱਕ ਦਿਨ ਜ਼ਰੂਰ ਉਹ ਪਰਮਾਤਮਾ ਨਾਲ ਜੁੜੇਗੀ, ਆਨੰਦ ਆਉਣਾ ਸ਼ੁਰੂ ਹੋ ਜਾਏਗਾ। ਫਿਰ ਤੁਹਾਨੂੰ ਮਿੰਟਾਂ ਸਕਿੰਟਾਂ ਦਾ, ਤੁਸੀਂ ਹੁਣ ਜੋ ਨਾਮ ਸ਼ਬਦ ਸਿਮਰ ਰਹੇ ਹੋ, ਜ਼ੁਬਾਨੀ ਬੋਲ ਰਹੇ ਹੋ, ਤੁਸੀਂ ਮਿੰਟ ਸਕਿੰਟ ਦੇਖ ਰਹੇ ਹੋ ਕਿ ਇੰਨਾ ਸਮਾਂ ਹੋ ਚੱਲਾ, ਟਾਈਮ ਹੀ ਨਹੀਂ ਹੋਣ 'ਤੇ ਆਉਂਦਾ। ਪਰ ਜਿਸ ਦਿਨ ਤੁਹਾਡੀ ਸੁਰਤੀ ਮਾਲਕ ਨਾਲ ਜੁੜੇਗੀ, ਉਸ ਦਿਨ ਘੰਟਾ ਕਦ ਹੋ ਗਿਆ ਜਾਂ ਦੋ ਘੰਟੇ ਕਦ ਹੋ ਗਏ, ਤੁਹਾਨੂੰ ਪਤਾ ਹੀ ਨਹੀਂ ਚੱਲਣੇ, ਕਿਉਂਕਿ ਮਾਲਕ ਦੀ ਐਸੀ ਮਿਹਰ ਹੋ ਜਾਂਦੀ ਹੈ ਸੁਰਤੀ ਲੱਗਣ ਦੇ ਨਾਲ। ਸੋ ਨਾਮ ਸ਼ਬਦ ਚੁੱਪਚਾਪ ਹੀ ਸਿਮਰੋ, ਪਰਦੇ ਵਿੱਚ ਸਿਮਰੋ ਅਤੇ ਚੰਗਾ ਰਹਿੰਦਾ ਹੈ ਜੀ, ਮਾਲਕ ਦੀ ਜ਼ਿਆਦਾ ਕਿਰਪਾ ਹੁੰਦੀ ਹੈ। ਸੋ ਦਿਖਾਵੇ ਦੇ ਵਿੱਚ ਪਰਮਾਤਮਾ ਘੱਟ ਆਉਂਦਾ ਆ, ਜਦੋਂ ਅਸੀਂ ਦਿਖਾਵਾ ਨਹੀਂ ਕਰਦੇ ਤਾਂ ਫਿਰ ਬਹੁਤ ਕੁਛ ਦਿੰਦਾ ਹੈ। ਸੋ ਬਾਕੀ ਇੱਥੇ ਜੀ ਹੁਣ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੁਸੀਂ ਕਰਨਾ ਹੈ ਜੀ ਹੁਣ।